ਸ਼ਾਇਦ ਭਾਜਪਾ ਨੂੰ ਇਹ ਸਮਝਣਾ ਚਾਹੀਦਾ ਵੀ ਇੱਥੇ ਕੋਈ ਉਹਨਾਂ ਦੀ ਬਦਮਾਸ਼ੀ ਨਹੀਂ ਚੱਲੂਗੀ। ਇਹ ਗੁਜਰਾਤ ਨਹੀਂ ਹੈਗਾ ਜਾਂ ਉਹਨਾਂ ਨੂੰ ਲੱਗੇ ਵੀ ਜਿੱਥੇ ਉਹਨਾਂ ਦੀ ਸਰਕਾਰ ਹੈ ਉੱਥੇ ਉਹ ਧੱਕਾ ਕਰ ਸਕਦੇ, ਇੱਥੇ ਧੱਕਾ ਨਹੀਂ ਹੋਣ ਦੇਵਾਂਗੇ।
ਡਿਵੈਲਪਮੈਂਟ ਦੀ ਮਸ਼ੀਨ ਜਿਹੜੀ ਹੈਗੀ, ਭਾਜਪਾ ਆਪਣੇ ਆਪ ਨੂੰ ਕਹਿੰਦੀ ਹੈ ਡਿਵੈਲਪਮੈਂਟ ਦੀ ਮਸ਼ੀਨ ਹੈ, ਤੇ ਡਿਵੈਲਪਮੈਂਟ ਕਿਤੇ ਨਾ ਕਿਤੇ ਸ਼ਹਿਰ ਦੇ ਵਿੱਚ ਹੁਣ ਦਿਖ ਰਹੀ ਹੈ, ਕੀ ਕਹਿਣਾ ਚਾਹੋਗੇ?
ਜੀ ਬਿਲਕੁਲ ਨਹੀਂ ਦਿਖ ਰਹੀ, ਇੱਕ ਚੋਰ ਬਜ਼ਾਰੀ ਦੀ ਮਸ਼ੀਨ ਹੈ, ਕੋਈ ਡਿਵੈਲਪਮੈਂਟ ਦੀ ਮਸ਼ੀਨ ਨਹੀਂ ਹੈ। BJP BJP ਇੱਕ ਆਪਣੇ ਘਰ ਭਰਨ ਦੀ ਇੱਕ ਇੱਕ ਮਸ਼ੀਨ ਲਾਈ ਹੋਈ ਹੈ। ਤਾਂ ਉਹ ਗੱਲ ਕਰਦੇ ਜੋ ਭਾਜਪਾ 'ਚ ਆ ਗਿਆ ਉਹ ਤਾਂ ਬਹੁਤ ਸਾਫ਼ ਸੁਥਰਾ ਹੈ, ਦੂਜੇ ਸਾਰੇ ਚੋਰ ਹੋ ਗਏ। ਤਾਂ ਇਹ ਸਰੇਆਮ ਇੱਕ ਚੋਰੀ ਦੀ ਮਸ਼ੀਨ ਬਣ ਚੁੱਕੀ ਹੈ ਭਾਜਪਾ। ਭਾਜਪਾ ਅੱਜ ਸੜਕਾਂ ਦਾ ਜੋ ਹਾਲ ਹੈ, ਉਹਨਾਂ ਕੋਲ ਹਜੇ ਵੀ ਕੋਈ ਜਵਾਬ ਨਹੀਂ ਹੈਗਾ। ਮੇਅਰ ਦੇ ਦਸ ਦਸ ਮਹੀਨੇ ਹੋ ਗਏ ਨੇ, ਗਿਆਰ੍ਹਵਾਂ ਮਹੀਨਾ ਲੱਗ ਗਿਆ।
ਚੰਡੀਗੜ੍ਹ ਨਗਰ ਨਿਗਮ ਦੀ ਹਾਊਸ ਦੀ ਮੀਟਿੰਗ ਚੱਲ ਰਹੀ ਹੈ ਤੇ ਅੱਜ ਤੁਹਾਨੂੰ ਦੱਸ ਦਈਏ ਕਿ ਹਾਊਸ ਦੀ ਮੀਟਿੰਗ ਦੇ ਵਿੱਚ ਹੱਥਾਪਾਈ ਵੀ ਹੋ ਗਈ ਕਾਂਗਰਸ ਤੇ ਭਾਜਪਾ ਦੇ ਵਿੱਚ, ਤੇ ਮੇਰੇ ਨਾਲ ਸਚਿਨ ਗਾਲਵ ਜੀ ਮੇਰੇ ਨਾਲ ਗੱਲਬਾਤ ਕਰਾਂਗੇ। ਹਾਊਸ ਦੀ ਗਰੀਮਾ ਜਿਹੜੀ ਹੁੰਦੀ ਹੈ ਇੱਕ ਸਰ ਚੱਲਦੀ ਹੈਗੀ ਹੈ, ਪਰ ਅੱਜ ਹੱਥਾਪਾਈ ਤੱਕ ਤੁਸੀਂ ਉਤਰ ਗਏ ਕਾਂਗਰਸ ਤੇ ਭਾਜਪਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਗਰੀਮਾ ਕੋਈ ਇੱਕ ਪਾਸਿਓਂ ਨਹੀਂ ਹੁੰਦੀ, ਗਰੀਮਾ ਦੋਵੇਂ ਪਾਸਿਓਂ ਹੁੰਦੀ ਹੈ। ਜੇ ਗਰੀਮਾ ਇੱਕ ਪਾਸਿਓਂ ਨਹੀਂ ਹੋਊਗੀ ਤਾਂ ਦੂਜਾ ਪਾਸਾ ਵੀ ਫਿਰ ਐਵੇਂ ਹੀ ਬਿਹੇਵ ਕਰੂਗਾ। ਸ਼ਾਇਦ ਭਾਜਪਾ ਨੂੰ ਇਹ ਸਮਝਣਾ ਚਾਹੀਦਾ ਵੀ ਇੱਥੇ ਕੋਈ ਉਹਨਾਂ ਦੀ ਬਦਮਾਸ਼ੀ ਨਹੀਂ ਚੱਲੂਗੀ। ਇਹ ਗੁਜਰਾਤ ਨਹੀਂ ਹੈਗਾ ਜਾਂ ਉਹਨਾਂ ਨੂੰ ਲੱਗੇ ਵੀ ਜਿੱਥੇ ਉਹਨਾਂ ਦੀ ਸਰਕਾਰ ਹੈ ਉੱਥੇ ਉਹ ਧੱਕਾ ਕਰ ਸਕਦੇ, ਇੱਥੇ ਧੱਕਾ ਨਹੀਂ ਹੋਣ ਦੇਵਾਂਗੇ।
ਡਿਵੈਲਪਮੈਂਟ ਦੀ ਮਸ਼ੀਨ ਜਿਹੜੀ ਹੈਗੀ, ਭਾਜਪਾ ਆਪਣੇ ਆਪ ਨੂੰ ਕਹਿੰਦੀ ਹੈ ਡਿਵੈਲਪਮੈਂਟ ਦੀ ਮਸ਼ੀਨ ਹੈ, ਤੇ ਡਿਵੈਲਪਮੈਂਟ ਕਿਤੇ ਨਾ ਕਿਤੇ ਸ਼ਹਿਰ ਦੇ ਵਿੱਚ ਹੁਣ ਦਿਖ ਰਹੀ ਹੈ, ਕੀ ਕਹਿਣਾ ਚਾਹੋਗੇ?
ਜੀ ਬਿਲਕੁਲ ਨਹੀਂ ਦਿਖ ਰਹੀ, ਇੱਕ ਚੋਰ ਬਜ਼ਾਰੀ ਦੀ ਮਸ਼ੀਨ ਹੈ, ਕੋਈ ਡਿਵੈਲਪਮੈਂਟ ਦੀ ਮਸ਼ੀਨ ਨਹੀਂ ਹੈ। BJP BJP ਇੱਕ ਆਪਣੇ ਘਰ ਭਰਨ ਦੀ ਇੱਕ ਇੱਕ ਮਸ਼ੀਨ ਲਾਈ ਹੋਈ ਹੈ ਸਭ ਨੇ ਵੀ ਉਹ ਤਾਂ ਉਹ ਗੱਲ ਕਰਦੇ ਜੋ ਭਾਜਪਾ 'ਚ ਆ ਗਿਆ ਉਹ ਤਾਂ ਬਹੁਤ ਸਾਫ਼ ਸੁਥਰਾ ਹੈ, ਦੂਜੇ ਸਾਰੇ ਚੋਰ ਹੋ ਗਏ। ਤਾਂ ਇਹ ਸਰੇਆਮ ਇੱਕ ਚੋਰੀ ਦੀ ਮਸ਼ੀਨ ਬਣ ਚੁੱਕੀ ਹੈ ਭਾਜਪਾ। ਭਾਜਪਾ ਅੱਜ ਸੜਕਾਂ ਦਾ ਜੋ ਹਾਲ ਹੈ, ਉਹਨਾਂ ਕੋਲ ਹਜੇ ਵੀ ਕੋਈ ਜਵਾਬ ਨਹੀਂ ਹੈਗਾ। ਮੇਅਰ ਦੇ ਦਸ ਦਸ ਮਹੀਨੇ ਹੋ ਗਏ ਨੇ, ਗਿਆਰ੍ਹਵਾਂ ਮਹੀਨਾ ਲੱਗ ਗਿਆ। ਚੰਡੀਗੜ੍ਹ ਦੀ ਸੜਕਾਂ ਦਾ ਜੋ ਬੁਰਾ ਹਾਲ ਅੱਜ ਤੱਕ ਹੋਇਆ ਹੈ, ਮਤਲਬ ਹੈਰਾਨ ਆ ਆਮ ਲੋਕ ਵੀ ਰੋਕ ਰੋਕ ਕੇ ਪੁੱਛਦੇ ਆ ਵੀ ਕਦੇ ਵੀ ਅਸੀਂ ਚੰਡੀਗੜ੍ਹ ਦੀ ਸੜਕਾਂ ਦਾ ਇਹ ਹਾਲ ਨਹੀਂ ਦੇਖਿਆ ਸੀ ਜਿਹੜਾ ਇਸ ਸਾਲ ਹੋਇਆ। ਤਾਂ ਸਾਫ਼ ਇਸ ਚੀਜ਼ ਦਾ ਕ੍ਰੈਡਿਟ ਸਾਫ਼ ਹਰਪ੍ਰੀਤ ਕੌਰ ਬਬਲਾ ਮੇਅਰ ਨੂੰ ਜਾਂਦਾ ਹੈ, ਇਸ ਚੀਜ਼ ਦਾ ਕ੍ਰੈਡਿਟ BJP ਪਾਰਟੀ ਨੂੰ ਜਾਂਦਾ ਹੈ ਜਿਨ੍ਹਾਂ ਨੇ ਸ਼ਹਿਰ ਦੇ ਲੋਕਾਂ ਦੇ ਲਈ ਕੋਈ ਕੰਮ ਨਹੀਂ ਕਰੇ। ਆਪਣਾ ਗਵਰਨਰ ਹੋਣ ਦੇ ਬਾਵਜੂਦ, ਆਪਣਾ ਪ੍ਰਾਈਮ ਮਿਨਿਸਟਰ ਹੋਣ ਦੇ ਬਾਵਜੂਦ, ਆਪਦੀ ਸਰਕਾਰ ਹੋਣ ਦੇ ਬਾਵਜੂਦ, ਆਪਦੀ ਕਾਰਪੋਰੇਸ਼ਨ ਹੋਣ ਦੇ ਬਾਵਜੂਦ ਸੜਕਾਂ ਨਹੀਂ ਬਣ ਸਕੀਆਂ। ਨਾਕਾਮੀ ਹੈ BJP ਦੀ।
ਗੱਲ ਕੀਤੀ ਜਾਵੇ ਹਾਊਸ ਤੇ ਹਾਊਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਅੱਜ ਦਾ ਹਾਊਸ ਦੇ ਵਿੱਚ ਤਾਂ ਹੱਥਾਪਾਈ ਤੱਕ ਤੁਸੀਂ ਉਤਰ ਚੁੱਕੇ ਹੋ ਜਾਂ ਭਾਜਪਾ ਤੇ ਕਾਂਗਰਸ ਦੇ ਜਿਹੜਾ ਹੈਗਾ ਆਹਮਣੇ ਸਾਹਮਣੇ ਹੋ ਚੁੱਕੀ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, BJP ਨੂੰ ਸਮਝਣਾ ਚਾਹੀਦਾ। ਸੋਚਦੇ ਨੇ ਜੀ ਵੀ ਉਹ ਪਾਰਸ਼ਦ ਚੌਦਾਂ ਨੇ, ਅਸੀਂ ਛੇ ਐ ਤੇ ਉਹਨਾਂ ਨੂੰ ਦਬਾ ਲੈਣਗੇ, ਐਵੇਂ ਕੁਝ ਨਹੀਂ ਹੁੰਦਾ, ਨਾ ਡਰਦੇ ਨਾ ਦਬਦੇ, ਇਹਨਾਂ ਤੋਂ ਕੋਈ ਨਹੀਂ ਮੈਨੇਜ ਹੋਣੇ ਅਸੀਂ। ਤੇ ਇਹ ਇੱਕ ਇੱਕ ਇਸ ਤਰੀਕੇ ਨਾਲ ਇਹ ਮੈਜੋਰਟੀ ਦੇ ਵਿੱਚ ਸੋਚਦੇ ਆ ਵੀ ਇਹ ਮੈਜੋਰਟੀ ਦੇ ਵਿੱਚ ਇਹ ਮੇਅਰ ਇਹਨਾਂ ਦਾ, ਦੂਜੇ ਨੂੰ ਬੋਲਣ ਨਹੀਂ ਦੇਵਾਂਗੇ। ਇਹ ਨਹੀਂ ਹੋ ਸਕਦਾ। ਦੋ ਮਹੀਨੇ ਰਹਿ ਗਏ, ਉਸ ਤੋਂ ਬਾਅਦ ਸ਼ਾਇਦ ਦੁਬਾਰਾ ਕੋਈ ਹੋਰ ਮੇਅਰ ਬਣੂਗਾ, ਇਹਨਾਂ ਨੂੰ ਅਕਲ ਆ ਜਾਊਗੀ। ਪਰ ਜੋ ਇਹ ਕਨਸੈਪਟ ਹੈ BJP ਦਾ, ਇੱਕੋ ਕਨਸੈਪਟ ਹੈ, ਦਬਾ ਆਵਾਜ਼ ਨੂੰ ਦਬਾਇਆ ਜਾਵੇ।
ਡਰਦੇ ਨੂੰ ਡਰਾਓ, ਹੋਰ ਡਰੂਗਾ। ਪਰ ਸ਼ਾਇਦ ਇਹਨਾਂ ਨੂੰ ਇਹ ਨਹੀਂ ਪਤਾ ਅੱਗੇ ਵੀ ਮਾਂ ਦੇ ਪੁੱਤ ਟੱਕਰੇ ਹੋਏ ਨੇ। ਕੋਈ ਨਹੀਂ ਡਰਦਾ ਇਹਨਾਂ ਤੋਂ, ਕੋਈ ਨਹੀਂ ਦਬਦਾ। ਜੋ ਇਹਨਾਂ ਤੋਂ ਹੁੰਦਾ ਹੈ ਉਹ ਇਹ ਕਰ ਸਕਦੇ ਨੇ। ਅੱਜ ਜਿਵੇਂ ਇਹਨਾਂ ਨੂੰ ਭਾਜੜਾਂ ਪਈਆਂ, ਸੱਚ ਸੁਣਨ ਦੇ ਆਦੀ ਨਹੀਂ ਹੈਗੇ। ਜਦ ਕਿਹਾ ਵੀ ਕਿਸਾਨਾਂ ਦਾ ਹਤਿਆਰੇ ਤੁਸੀਂ ਹੋ, ਤੁਹਾਡੀ ਐਮਪੀ ਇੱਥੇ ਅੰਦਰ ਬੈਠ ਕੇ ਇੱਕ ਸਿੱਖ ਨੂੰ ਕਹਿੰਦੇ ਤੇਰੀ ਦਾੜ੍ਹੀ ਪੱਟ ਦੂੰਗੀ, ਕੋਈ ਜਵਾਬ ਨਹੀਂ ਆਇਆ। ਮੈਂ ਇਹ ਗੱਲ ਕਰਦੇ ਨੇ, ਸਾਡੇ ਤੇ ਐਲੀਗੇਸ਼ਨ ਲਾਉਂਦੇ ਆ ਤੁਹਾਡਾ ਦੋ ਹਜ਼ਾਰ ਦੋ ਦੇ ਗੁਜਰਾਤ ਦੰਗੇ, ਇਹਨਾਂ ਕੋਲ ਕੋਈ ਜਵਾਬ ਨਹੀਂ ਹੈਗੇ। ਜੋ ਕਿਸਾਨ ਬਾਰਡਰ ਤੇ ਮਰੇ ਸੀਗੇ, ਉਹਨਾਂ ਦੀ ਮੌਤ ਦੀ ਜ਼ਿੰਮੇਵਾਰੀ ਕੌਣ ਲੈਂਦਾ ਹੈ?
ਅੱਜ ਦੀ ਗੱਲ ਅਗਰ ਗੱਲ ਕੀਤੀ ਜਾਵੇ ਹਾਊਸ ਦੀ ਤਾਂ ਗੱਲ ਕੀ ਹੋਈ ਸੀਗੀ? ਕਿਉਂਕਿ ਅਕਸਰ ਹਾਊਸ ਦੇ ਵਿੱਚ ਚਲੋ ਬਹਿਸਬਾਜ਼ੀ ਅ, ਤਾਂ ਹੁੰਦੀ ਹੈ, ਬੜੀ ਗੰਦੇ ਤਰੀਕੇ ਨਾਲ ਬਹਿਸਬਾਜ਼ੀ ਹੁੰਦੀ ਹੈ, ਪਰ ਅੱਜ ਹੱਥਾਪਾਈ ਹੋ ਗਈ। ਕੀ ਕਹਿਣਾ ਚਾਹੋਗੇ, ਕੀ ਮਾਮਲਾ ਕੀ ਸੀਗਾ, ਕੀ ਕਿਹੜੀ ਗੱਲ ਜਿਹੜੀ ਹੈਗੀ ਇਹ ਚੱਲ ਰਹੀ ਸੀਗੀ?
ਦੇਖੋ ਜੀ, ਸੌਰਵ ਜੋਸ਼ੀ ਜੀ ਨੇ ਐਮਪੀ ਸਾਹਿਬ ਦੀ ਪਲੇਟ ਚੱਕ ਲਈ, ਕਹਿੰਦੇ ਜੀ ਵੀਕਐਂਡ ਦੇ ਐਮਪੀ ਹੈ। ਮੈਂ ਉਹਨਾਂ ਨੂੰ ਰਿਅਲਾਈਜ਼ ਕਰਾ ਦੇਵਾਂ, ਉਹਨਾਂ ਦੀ ਕਿਰਨ ਖੇਰ, ਉਹ ਕਿਰਨ ਖੇਰ ਉਹੀ ਸੀ ਜਿਹੜੀ ਹਾਊਸ ਦੇ ਵਿੱਚ ਕਿਸੇ ਇੱਕ ਸਰਦਾਰ ਬੰਦੇ ਨੂੰ ਕਹਿੰਦੀ ਤੇਰੀ ਦਾੜ੍ਹੀ ਪੱਟ ਦੂੰਗੀ। ਉਹ ਕਿਰਨ ਖੇਰ ਉਹੀ ਸੀ ਜਿਹੜੇ ਸਫਾਈ ਕਰਮਚਾਰੀ ਦੇ ਕੋਲ ਜਾ ਕੇ ਕਹਿੰਦੀ ਤੇਰੇ ਤੋਂ ਬਦਬੂ ਆਂਦੀ ਹੈ, ਮੇਰੇ ਨਾਲ ਨਾ ਖੜ। ਇਹ ਕਿਰਨ ਖੇਰ ਉਹੀ ਸੀ ਤਿੰਨ ਸੌ ਪੈਂਹਠ ਦਿਨ ਚ ਤਿੰਨ ਸੌ ਪੈਂਹਠ ਪੈਂਹਠ ਦਿਨ ਵੀ ਨਹੀਂ ਰਹੀ ਉੱਥੇ। ਇੱਥੇ ਦਸ ਸਾਲਾਂ ਦੇ ਵਿੱਚ ਤਿੰਨ ਸੌ ਦਿਨ ਨਹੀਂ ਚੰਡੀਗੜ੍ਹ 'ਚ ਰਹੀ। ਆ ਕਿਰਨ ਖੇਰ, ਇਹਨਾਂ ਦੀ ਐਮਪੀ ਦੀ ਗੱਲ ਕਰਦਾ ਮੈਂ, ਜੋ ਮਿਲਦੀ ਵੀ ਨਹੀਂ ਸੀ, ਜਿਹਨੂੰ ਮਿਲਣ ਮੁੰਬਈ ਜਾਣਾ ਪੈਂਦਾ ਸੀਗਾ, ਉੱਥੇ ਇੰਡੀਆਜ਼ ਗੋਟ ਟੈਲੈਂਟ ਦੇ ਵਿੱਚ ਜਾਣਾ ਪੈਂਦਾ ਸੀਗਾ ਇਹਨਾਂ ਦੀ ਐਮਪੀ ਨੂੰ ਮਿਲਣ। ਇਹ ਅੱਜ ਗੱਲਾਂ ਕਰਦੇ ਨੇ, ਤਾਂ ਇਹ ਸਿਰਫ ਗੱਲਾਂ ਨੇ, ਇਹਨਾਂ ਕੋਲ ਹੋਰ ਕੁਝ ਨਹੀਂ, ਕੋਈ ਜਵਾਬ ਨਹੀਂ ਆਇਆ। ਜਦ ਇਹਨਾਂ ਨੂੰ ਅਸੀਂ ਕਾਊਂਟਰ ਕੀਤਾ, ਉਸ ਤੋਂ ਬਾਅਦ ਇਹਨਾਂ ਨੇ ਐਮਪੀ ਸਾਹਿਬ ਦੀ ਪਲੇਟ ਚੱਕ ਕੇ ਆਪਣੀ ਨਾਕਾਮੀ ਦਿਖਾਈ, ਬੜੀ ਬੇਸ਼ਰਮੀ ਦੀ ਹਰਕਤ ਕੀਤੀ। ਪਰ ਸ਼ਾਇਦ ਇਹਨਾਂ ਨੂੰ ਇਹ ਸਮਝ ਆ ਜਾਊਗਾ, ਸ਼ਹਿਰ ਦੇ ਐਮਪੀ ਬੜੇ ਹੋਣਹਾਰ ਐਮਪੀ, ਉਹਨਾਂ ਨੇ ਸ਼ਹਿਰ ਦੇ ਵਿੱਚ ਕੰਮ ਕੀਤੇ, ਤੀਜੀ ਵਾਰ ਐਮਪੀ ਬਣੇ ਆ। ਕੋਈ ਇਹੋ ਜਿਹੇ ਐਮਪੀ ਨਹੀਂ ਹੈਗੇ ਜੋ ਚਮਚ ਲੈ ਕੇ ਪੈਦਾ ਹੋਏ ਆ, ਜਿਨ੍ਹਾਂ ਨੂੰ ਵਿਰਾਸਤ ਦੇ ਵਿੱਚ ਕੁਝ ਮਿਲਿਆ ਜਾਂ ਪਾਰਟੀ ਦੀ ਵੇਵ 'ਚ ਬਣੇ ਆ। ਆਪਣੇ ਦਮ ਤੇ ਐਮਪੀ ਦੀ ਸੀਟ ਜਿੱਤੀ ਹੈ ਤੀਜੀ ਵਾਰ, ਤੇ ਸ਼ਾਇਦ ਇਹਨਾਂ ਨੂੰ ਇਹੀ ਚੀਜ਼ ਹਜ਼ਮ ਨਹੀਂ ਹੈ।
ਗੱਲ ਜੀ, ਇੱਕ ਸਵਾਲ ਹੈਗਾ ਕਿ ਹੁਣ ਸੜਕਾਂ ਜਿਹੜੀ ਹੈ ਸ਼ਹਿਰ ਦੀ ਸ਼ਾਇਦ ਬਣਨੀ ਸ਼ੁਰੂ ਹੋ ਗਈ ਹੈ। ਮੈਂ ਕੱਲ੍ਹ ਦੇਖ ਰਿਹਾ ਸੀਗਾ ਮਨੀ ਮਾਜਰੇ ਵਾਲੇ ਪਾਸੇ ਸੜਕਾਂ ਬਣ ਰਹੀ ਸੀਗੀ, ਪਰ ਕਿਤੇ ਨਾ ਕਿਤੇ ਹੁਣ ਇਹ ਲੱਗਦਾ ਕਿ ਆਪਾਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਹੈਗਾ ਸ਼ਹਿਰ ਵੱਲ ਸੋਚਣਾ ਚਾਹੀਦਾ ਹੈਗਾ, ਕਿਉਂਕਿ ਅ, ਭਾਜਪਾ ਦਾ ਕੱਲ੍ਹ ਮੈਂ ਇੱਕ ਇੰਟਰਵਿਊ ਵੀ ਕਰ ਰਿਹਾ ਸੀਗਾ, ਭਾਜਪਾ ਵਾਲਿਆਂ ਦਾ ਇਹ ਕਹਿਣਾ ਹੈ ਕਿ ਕਾਂਗਰਸ ਕਦੇ ਵੀ ਸਾਥ ਨਹੀਂ ਦਿੰਦੀ ਹੈਗੀ, ਵੀ ਕਾਂਗਰਸ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਹੈਗਾ ਕੰਮ ਕਰਾਉਣਾ ਚਾਹੀਦਾ ਹੈਗਾ। ਕੀ ਲੱਗਦਾ ਤੁਹਾਨੂੰ, ਕਾਂਗਰਸ ਕਿੱਥੇ ਸਟੈਂਡ ਕਰਦੀ ਹੈ?
ਬਿਲਕੁਲ ਜੀ, ਉਹਨਾਂ ਨੇ ਨਾਲ ਹੈ। ਹੁਣ ਕਸੀ ਫੜ ਕੇ ਨਾਲ ਤਾਂ ਗ- ਉਹ ਗ- ਗੈਂਤੀ ਤੇ ਕਸੀ ਤੇ ਤਸਲਾ ਲੈ ਕੇ ਤੇ ਨਾਲ ਫਿਰ ਨਹੀਂ ਸਕਦੇ। ਉਹਨਾਂ ਦੇ ਨਾਲ ਹੈ। ਸਾਰੇ ਸ਼ਹਿਰ ਦੀ ਸੜਕਾਂ ਬਣਾਓ, ਵਧੀਆ, ਅਸੀਂ ਤੁਹਾਡੇ ਨਾਲ ਹੈ, ਬਣਾਓ ਤਾਂ ਸਹੀ। ਨਾਲ ਨੂੰ ਹੁਣ ਉਹਨਾਂ ਦੀ ਗੱਡੀ ਤਾਂ ਚਲਾ ਨਹੀਂ ਸਕਦੇ, ਨਾਲ ਨੂੰ ਕਿਹੜਾ ਨਾਲ ਹੁੰਦਾ ਹੈ? ਨਾਲ ਹੈ ਜੀ, ਤੁਸੀਂ ਦੱਸੋ ਕਿਸ ਚੀਜ਼ ਦੀ ਲੋੜ ਹੈ, ਸਾਰੇ ਪਾਰਸ਼ਦ ਤੁਹਾਡੇ ਨਾਲ ਹੈ। ਜਿੱਥੇ ਚੱਲਣਾ ਹੈ, ਗਵਰਨਰ ਸਾਹਿਬ ਦੇ ਕੋਲ ਚੱਲਣਾ ਹੈ, ਹੋਮ ਮਿਨਿਸਟਰ ਦੇ ਕੋਲ ਚੱਲਣਾ ਹੈ, ਪੈਸੇ ਲੈ ਕੇ ਆਣੇ, ਤੁਹਾਡੇ ਨਾਲ ਖੜਨਾ, ਜਿੱਥੇ ਕਹੋਗੇ ਧਰਨਾ ਵੀ ਲਾਵਾਂਗੇ। ਪਰ ਨਾਲ ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਨੂੰ ਕਿਹੜਾ ਨਾਲ ਚਾਹੀਦਾ ਹੈ। ਸੜਕਾਂ ਬਣਾ ਦਿਓ, ਅਸੀਂ ਤੁਹਾਡੇ ਨਾਲ ਹੈ। ਡਿਵੈਲਪਮੈਂਟ ਕਰ ਦਿਓ, ਅਸੀਂ ਤੁਹਾਡੇ ਨਾਲ ਹੈ। ਨੌਕਰੀਆਂ ਤੋਂ ਐਮਸੀ ਐਮਸੀ ਕਾਰਪੋਰੇਸ਼ਨ ਦੇ ਕਰਮਚਾਰੀਆਂ ਨੂੰ ਨਾ ਕੱਢੋ, ਅਸੀਂ ਤੁਹਾਡੇ ਨਾਲ ਹੈ। ਜੇ ਤੁਸੀਂ ਐਮਸੀ ਦੇ ਕਰਮਚਾਰੀਆਂ ਨੂੰ ਬਾਹਰ ਕੱਢ- ਕੱਢੋਗੇ ਕਾਰਪੋਰੇਸ਼ਨ ਤੋਂ, ਅਸੀਂ ਤੁਹਾਡੇ ਖਿਲਾਫ ਹੀ ਖੜਾਂਗੇ।
ਆਖਰੀ ਸਵਾਲ ਹੈ, ਸ਼ਹਿਰ ਨੂੰ ਸਿਟੀ ਬਿਊਟੀਫੁਲ ਮੰਨਦੇ ਹੋ ਇਸ ਟਾਈਮ ਮੌਜੂਦਾ ਹਾਲਾਤ ਸਿਟੀ ਸਿਟੀ ਬਿਊਟੀਫੁਲ ਦੇ ਹੈਗੇ ਆ?
ਨਹੀਂ ਨਹੀਂ ਨਹੀਂ, ਕੋਈ ਸਿਟੀ ਬਿਊਟੀਫੁਲ ਸਿਟੀ ਬਿਊਟੀਫੁਲ ਕੁਝ ਨਹੀਂ ਹੈ। ਤੁਸੀਂ ਆਮ ਲੋਕਾਂ ਤੋਂ ਪੁੱਛ ਲਓ, ਇੰਨੇ ਲੋਕ ਇੱਥੇ ਬੈਠੇ ਆ, ਜੇ ਇੱਕ ਵੀ ਬੰਦਾ ਇਹ ਕਹਿ ਦੇ ਇਹੋ ਜਿਹਾ ਸੜਕਾਂ ਦਾ ਹਾਲ ਅਸੀਂ ਪਹਿਲਾਂ ਵੇਖਿਆ ਸੀਗਾ ਜਿਵੇਂ ਤੁਸੀਂ ਕਹਿੰਦੇ ਹੋ, ਅਸੀਂ ਤੁਹਾਡੇ ਨਾਲ ਹੈ। ਪਰ ਸ਼ਾਇਦ ਲੋਕ ਬੜੇ ਪਰੇਸ਼ਾਨ ਨੇ। ਸਿਟੀ ਬਿਊਟੀਫੁਲ ਸ਼ਾਇਦ ਇੱਕ ਤੋਂ ਗਿਆਰਾਂ ਵਾਲੇ ਜਿਹੜੇ ਰਾਤ ਨੂੰ ਸੋ ਜਾਂਦੇ ਆ, ਸਵੇਰੇ ਉੱਠ ਕੇ ਕਹਿੰਦੇ ਜੀ ਸਿਟੀ ਬਿਊਟੀਫੁਲ ਹੈ, ਉਹਨਾਂ ਨੂੰ ਸ਼ਾਇਦ ਸਿਟੀ ਬਿਊਟੀਫੁਲ ਲੱਗਦੀ ਹੋਏਗੀ। ਪਿੰਡਾਂ ਦਾ ਹਾਲ ਦੇਖ ਲਓ, ਕਲੋਨੀਆਂ ਦਾ ਹਾਲ ਦੇਖ ਲਓ, ਲੋਕ ਪਰੇਸ਼ਾਨ ਹੈ ਇਸ ਕਾਰਪੋਰੇਸ਼ਨ ਤੋਂ, ਇਸ ਮੇਅਰ ਤੋਂ ਪਰੇਸ਼ਾਨ ਹੈ, ਜੋ ਮੇਅਰ ਸਿਰਫ ਆਰਡਰ ਦੇ ਦਿੰਦੀ ਹੈ ਜੀ ਹਾਂਜੀ ਖੜੇ ਐਵੇਂ ਹੋਣਾ, ਬੈਠਣਾ ਐਵੇਂ ਹੈ, ਮੈਡਮ ਨੂੰ ਕਹੋ ਪ੍ਰਿੰਸੀਪਲ ਬਣੋ ਜਾ ਕੇ ਸਕੂਲ ਦੇ ਵਿੱਚ, ਐਮਸੀ ਦੇ ਵਿੱਚ ਪ੍ਰਿੰਸੀਪਲ ਨਹੀਂ ਬਣਨ ਦੇਵਾਂਗੇ।
ਤਾਂ ਇਹ ਸੀਗੇ ਸਾਡੇ ਨਾਲ ਸਚਿਨ ਗਾਲਵ ਜੀ। ਤਾਂ ਅੱਜ ਹਾਊਸ ਦੀ ਮੀਟਿੰਗ ਹੈ ਚੰਡੀਗੜ੍ਹ ਨਗਰ ਨਿਗਮ ਦੀ, ਤੇ ਅੱਜ ਦੀ ਹਾਊਸ ਦੀ ਮੀਟਿੰਗ ਦੇ ਵਿੱਚ ਕਾਂਗਰਸ ਤੇ ਭਾਜਪਾ ਜਿਹੜੇ ਹੈਗੇ ਆ ਆਪਸ ਦੇ ਵਿੱਚ ਹੱਥਾਪਾਈ ਹੋ ਗਏ। ਕਾਂਗਰਸ ਦੇ ਅ, ਪਾਰਸ਼ਦ ਨੇ ਸਚਿਨ ਗਾਲਵ ਤੇ ਸੌਰਵ ਜੋਸ਼ੀ ਜਿਹੜੇ ਨੇ ਅੱਜ ਹੱਥਾਪਾਈ ਹੋ ਗਏ ਨੇ। ਕਿਸ ਕਈ ਮੁੱਦਿਆਂ ਨੂੰ ਲੈ ਕੇ ਜਿਹੜਾ ਹੈਗਾ ਸ਼ਹਿਰ ਦੇ ਮੁੱਦਿਆਂ ਨੂੰ ਲੈ ਕੇ ਹੱਥਾਪਾਈ ਹੋ ਗਏ ਨੇ, ਪਰ ਹੁਣ ਦੇਖਣਾ ਇਹ ਹੋਵੇਗਾ ਕਿ ਅ, ਭਾਜਪਾ ਦੇ ਮੇਅਰ ਜਿਹੜੇ ਹੈਗੇ ਉਹ ਕੀ ਕਾਰਵਾਈ ਕਰਦੇ ਨੇ ਤੇ ਅੱਜ ਦੀ ਹਾਊਸ ਦੇ ਵਿੱਚ ਚੰਡੀਗੜ੍ਹ ਦੇ ਕਿਹੜੇ ਕਿਹੜੇ ਅਹਿਮ ਫੈਸਲੇ ਲਏ ਜਾਂਦੇ ਨੇ। ਕੈਮਰਾਮੈਨ ਪ੍ਰਵਿੰਦਰ ਦੇ ਨਾਲ ਮਨੀਸ਼ ਕੌਰ, unmute TV, ਚੰਡੀਗੜ੍ਹ।